ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰੋ ਜੀ, ਤਾਂ ਜੋ ਦੇਸਾਂ ਵਿਦੇਸਾਂ ਦੇ ਵਿੱਚ ਬੈਠੀ ਹੋਈ ਸਿੱਖ ਸੰਗਤਾਂ ਅੱਜ ਦੇ ਇਸ ਪਾਵਨ ਪਵਿੱਤਰ ਇਤਿਹਾਸਿਕ ਸਥਾਨ ਦੇ ਦਰਸ਼ਨ ਦੀਦਾਰੇ ਪਾ ਸਕਣ। ਪਹਿਲੀ ਵੀਡੀਓ ਦੇ ਵਿੱਚ ਆਪ ਜੀ ਨੇ ਗੁਰਦੁਆਰਾ ਬਾਉਲੀ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਪਾਏ। ਹੁਣ ਪੇਵੇ ਸ਼ਹਿਰ ਦੇ ਵਿੱਚ ਹੀ ਇੱਕ ਹੋਰ ਇਤਿਹਾਸਿਕ ਗੁਰਧਾਮ ਗੁਰਦੁਆਰਾ ਸ਼ੀਸ਼ ਮਹਿਲ, ਉੱਥੇ ਆਪਾਂ ਪਹੁੰਚੇ ਹਾਂ। ਸੋ ਆਪਣੇ ਨਾਲ ਸੇਵਾਦਾਰ, ਆਪਣਾ ਨਾਮ ਜੀ? ਗ੍ਰੰਥੀ ਸਿੰਘ ਜੀ, ਹੈੱਡ ਗ੍ਰੰਥੀ ਸੇਵਾ ਜੀ।
ਉਹ ਨਾ ਆਪਣਾ ਨਿਸ਼ਾਨ ਸਾਹਿਬ ਦੇ ਚੋਲਾ ਝਾੜਦੇ ਪਏ ਨਾ, ਮੈਂ ਤਾਂ ਬੈਠਾ।
ਆਪਣਾ ਨਾਮ ਜੀ?
ਮੇਰਾ ਨਾਮ ਸਰਬਜੀਤ ਸਿੰਘ।
ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਸਰਬਜੀਤ ਸਿੰਘ ਜੀ, ਉਹ ਆਪਣੇ ਨਾਲ ਮੌਜੂਦ ਨੇ। ਸੋ ਆਪਾਂ ਉਹਨਾਂ ਤੋਂ ਵੀ ਇਸ ਇਤਿਹਾਸਿਕ ਸਥਾਨ ਦੇ ਇਤਿਹਾਸ ਬਾਰੇ ਜਾਣਾਂਗੇ ਔਰ ਆਪ ਜੀ ਨੂੰ ਦਰਸ਼ਨ ਦੀਦਾਰੇ ਪਾਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਕਰ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜੀ, ਜੋ ਇਸ ਪਾਵਨ ਪਵਿੱਤਰ ਇਤਿਹਾਸਿਕ ਸਥਾਨ ਦਾ ਇਤਿਹਾਸ ਹੈ, ਉਹ ਆਪ ਜੀ ਸਭ ਤੋਂ ਪਹਿਲਾਂ ਸੰਗਤਾਂ ਨੂੰ ਸਰਵਣ ਕਰਾਓ ਜੀ। ਸੋ ਨੇੜੇ ਕਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਗੁਰਦੁਆਰਾ ਸਾਹਿਬ ਦੇ ਆਪ ਦਰਸ਼ਨ ਕਰ ਰਹੇ ਹੋ, ਇਹ ਡਿਸਟ੍ਰਿਕਟ ਕੁਰੂਕਸ਼ੇਤਰ ਵਿੱਚ ਪੈ ਰਿਹਾ ਹੈ, ਜੋ ਕਿ ਭੇਵੇ ਸ਼ਹਿਰ ਦੇ ਵਿੱਚ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਸ ਅਸਥਾਨ ਤੇ ਆਏ ਸੀ। ਜਿਹੜੇ ਲੋਕ ਦੂਰ ਦੁਰੇਡੇ ਤੋਂ ਆ ਕੇ ਗਤੀ ਕਰਾਂਦੇ ਸਨ, ਤੇ ਸਤਿਗੁਰੂ ਜੀ ਨੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਇਹੀ ਫਰਮਾਇਆ ਸੀ, ਭਾਈ, ਜੀਵ ਦੇ ਕੀਤੇ ਹੋਏ ਜੀਵ ਦੇ ਕਰਮ ਹੀ ਜਾਂਦੇ ਨੇ ਨਾਲ। ਕਿ ਜੋ ਵੀ ਸਤਿਗੁਰਾਂ ਨੇ ਮਨੁੱਖਾ ਜੀਵਨ ਬਖਸ਼ਿਆ ਹੈ, ਇਹਦੀ ਬੰਦਗੀ ਕਰਕੇ, ਇਹਦੇ ਸਿਮਰਨ ਕਰਕੇ ਹੀ ਤੇ ਜਿਹੜਾ ਮਨੁੱਖ ਦਾ ਜੀਵਨ ਹੈ, ਆਣੇ ਜਾਣੇ ਇਹਦੇ ਸਫਲਾ ਹੁੰਦੇ ਨੇ। ਫਿਰ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ ਆਏ ਤੇ ਉਹਨਾਂ ਨੇ ਇਹੀ ਫਰਮਾਇਆ ਸੀ, ਭਾਈ, ਜੋ ਲੋਕ ਜਾਤਾਂ ਪਾਤਾਂ ਦੇ ਵਿੱਚ ਵੰਡੇ ਸਨ, ਸਤਿਗੁਰੂ ਲੱਗੇ ਕਹਿਣ, ਭਾਈ, ਇਸ ਤੋਂ ਉੱਪਰੋਂ ਉੱਠ ਕੇ ਤੇ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰੋ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਦਿੱਲੀ ਜਾਂਦੇ ਨੇ ਤੇ ਇਸ ਸਥਾਨ ਤੋਂ ਹੋ ਕੇ ਜਾਂਦੇ ਨੇ। ਫਿਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਘੜਾਮ ਤੋਂ ਹੁੰਦਿਆਂ ਹੋਏ ਕਰਾ ਸਾਹਿਬ, ਸਿਆਣਾ ਸੈਦਾਂ ਤੇ ਫਿਰ ਇਸ ਸਥਾਨ ਤੇ ਆਏ ਸਨ। ਤੇ ਸਤਿਗੁਰਾਂ ਨੇ ਕਿਹਾ, ਭਾਈ, ਜਿਹੜਾ ਉਸ ਪਰਮਾਤਮਾ ਦੇ ਨਾਮ ਦਾ ਦਾਨ ਲੈਂਦਾ, ਬੰਦਗੀ ਨਹੀਂ ਨਾ ਕਰਦਾ, ਤੇ ਆਂਹਦੇ ਉਹਨੂੰ ਇਸ ਦਾ ਲੇਖਾ ਦੇਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸੰਗਤ ਜੀ, ਆਪ ਜੀ ਨੇ ਸਿੰਘ ਸਾਹਿਬ ਜੀ ਪਾਸੋਂ ਇਤਿਹਾਸ ਜੋ ਹੈ ਸਰਵਣ ਕੀਤਾ। ਹੁਣ ਆਪ ਜੀ ਨੂੰ ਇਸ ਪਾਵਨ ਪਵਿੱਤਰ ਇਤਿਹਾਸਿਕ ਸਥਾਨ ਦੇ ਆਪਾਂ ਦਰਸ਼ਨ ਦੀਦਾਰੇ ਕਰਾ ਦਈਏ, ਤਾਂ ਜੋ ਵਿਦੇਸ਼ਾਂ ਤੱਕ ਆਪ ਜੀ ਵਿਦੇਸ਼ਾਂ ਵਿੱਚ ਬੈਠੇ ਹੋਏ ਇਹ ਸਤਿਗੁਰਾਂ ਦੇ ਚਰਨ ਛੋਹ ਪ੍ਰਾਪਤ ਇਤਿਹਾਸਿਕ ਸਥਾਨ ਦੇ ਦਰਸ਼ਨ ਦੀਦਾਰੇ ਪਾ ਸਕੀਏ ਜੀ। ਸੋ ਆਪ ਜੀ ਨੂੰ ਲਾਈਵ ਦੇ ਵਿੱਚ ਪਹਿਲਾਂ ਦਰਬਾਰ ਦੇ ਦਰਸ਼ਨ ਕਰਾ ਦਈਏ। ਸੱਚਖੰਡ ਉੱਪਰ ਹੈ ਜੀ। ਸੋ ਆਪ ਜੀ ਨੂੰ ਸੱਚਖੰਡ ਦੇ ਵੀ ਸਿੰਘ ਸਾਹਿਬ ਜੀ ਦਰਸ਼ਨ ਕਰਾਉਣਗੇ। ਸੋ ਆਪ ਜੀ ਜੁੜੇ ਰਹੋ, ਵੱਧ ਤੋਂ ਵੱਧ ਵਿਦੇਸ਼ਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਰਸ਼ਨ ਪਾ ਰਹੇ ਹੋ ਜੀ ਗੁਰਦੁਆਰਾ ਸ਼ੀਸ਼ ਮਹਿਲ, ਪਿਹੋਵਾ, ਹਰਿਆਣਾ ਤੋਂ। ਸੋ ਬੜਾ ਹੀ ਸੁੰਦਰ ਅਸਥਾਨ ਬਣਿਆ ਹੋਇਆ। ਉੱਪਰ ਆ ਕੇ ਆਪ ਜੀ ਦੇਖ ਸਕਦੇ ਹੋ ਸਤਿਗੁਰਾਂ ਦਾ ਸੁਖਾਸਨ ਅਸਥਾਨ। ਸੋ ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜਨ ਦੀ ਕਿਰਪਾਲਤਾ ਕਰੋ ਜੀ। ਸ਼ੇਅਰ ਜ਼ਰੂਰ ਕਰ ਦਿਓ ਚੱਲਦੀ ਚੱਲਦੀ ਵੀਡੀਓ ਨੂੰ। ਸਤਿਗੁਰਾਂ ਦਾ ਬਹੁਤ ਹੀ ਸੁੰਦਰ ਇਤਿਹਾਸਿਕ ਅਸਥਾਨ ਗੁਰਦੁਆਰਾ ਸ਼ੀਸ਼ ਮਹਿਲ, ਸ਼ਹਿਰ ਪਿਹੋਵਾ, ਹਰਿਆਣਾ ਤੋਂ। ਆਪ ਜੀ ਨੇ ਉੱਪਰ ਸੱਚਖੰਡ ਦੇ ਦਰਸ਼ਨ ਦੀਦਾਰੇ ਪਾਏ। ਹੁਣ ਆਪ ਜੀ ਨੂੰ ਥੱਲੇ ਦਰਬਾਰ 'ਚ ਲੈ ਕੇ ਆਏ ਹਾਂ। ਬੜੀ ਸੁੰਦਰ ਪਾਲਕੀ ਸਾਹਿਬ ਲੱਗੀ ਹੋਈ ਹੈ। ਸਤਿਗੁਰਾਂ ਦਾ ਬੜਾ ਸੋਹਣਾ ਪ੍ਰਕਾਸ਼ ਹੋਇਆ। ਕੀਰਤਨ ਵਾਸਤੇ ਇੱਧਰ ਸਟੇਜ ਬਣੀ ਹੋਈ ਹੈ। ਸੋ ਸ਼ਹਿਰ ਦੇ ਵਿੱਚੋਂ ਵਿੱਚ ਇਹ ਗੁਰਦੁਆਰਾ ਸਾਹਿਬ ਹੈ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।
ਸੋ ਆਪ ਜੀ ਦਰਸ਼ਨ ਪਾ ਰਹੇ ਸੀ ਗੁਰਦੁਆਰਾ ਸ਼ੀਸ਼ ਮਹਿਲ, ਪਿਹੋਵਾ ਸ਼ਹਿਰ ਤੋਂ, ਹਰਿਆਣਾ, ਇਤਿਹਾਸਿਕ ਸਥਾਨ। ਸੋ ਵੱਧ ਤੋਂ ਵੱਧ ਵਿਦੇਸ਼ਾਂ ਤੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਸਿੱਖ ਸੰਗਤਾਂ ਇਸ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਪਾ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।